ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਇੱਕ ਬਹੁਤ ਵੱਡੀ ਜੰਗ ਸ਼ੁਰੂ ਹੋਣ ਲੱਗੀ ਸੀ। ਇਸ ਜੰਗ ਨਾਲ ਤਬਾਹੀ ਵੀ ਬਹੁਤ ਵੱਡੇ ਪੱਧਰ ਤੇ ਹੋਣੀ ਸੀ ਤੇ ਹੋ ਸਕਦਾ ਕਈ ਮੁਲਕ ਇਸ ਜੰਗ ਦੀ ਚਪੇਟ ਵਿੱਚ ਆ ਜਾਂਦੇ। ਗੁੱਸੇ ਵਿੱਚ ਲਾਲ ਪੀਲੇ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਮੋਹਕਮ ਚੰਦ ਨੂੰ ਸਖਤ ਹਦਾਇਤ ਕੀਤੀ ਕਿ ਗੋਬਿੰਦਗੜ੍ਹ ਵਾਲਾ ਕਿਲ੍ਹਾ ਤੇ ਲਾਹੌਰ ਵਾਲੇ ਕਿਲ੍ਹੇ ਨੂੰ ਕਿਸੇ ਵੀ ਜੰਗੀ ਹਾਲਾਤ ਨਾਲ ਨਿਪਟਣ ਵਾਸਤੇ ਤਿਆਰ ਬਰ ਤਿਆਰ ਰੱਖੋ ਤੇ ਬਾਕੀ ਸਿੱਖ ਫੌਜ ਨੂੰ ਹਥਿਆਰਾਂ ਨਾਲ ਲੈਸ ਕਰਕੇ ਫਿਲੌਰ ਵਿੱਚ ਤਾਇਨਾਤ ਕਰ ਦਿਓ। ਤੇ ਇਧਰੋਂ ਨਿਹੰਗ ਸਿੰਘਾਂ ਦੇ ਦਲ ਵੀ ਜੈਕਾਰੇ ਛੱਡਦੇ ਹੋਏ ਬਾਬਾ ਫੂਲਾ ਸਿੰਘ ਜੀ ਦੀ ਅਗਵਾਈ ਵਿੱਚ ਫਿਲੌਰ ਪਹੁੰਚ ਗਏ ਤੇ ਮਾਲਵੇ ਦੇ ਵਿੱਚੋਂ ਹਜ਼ਾਰਾਂ ਨੌਜਵਾਨ ਸ਼ੇਰੇ ਪੰਜਾਬ ਦੀ ਫੌਜ ਦਾ ਸਾਥ ਦੇਣ ਵਾਸਤੇ ਸਤਲੁਜ ਦਰਿਆ ਪਾਰ ਕਰਕੇ ਫਿਲੌਰ ਜਾ ਅੱਪੜੇ। ਪਰ ਇਹ ਅੰਗਰੇਜ਼ਾਂ ਨਾਲ ਜੰਗ ਕਿਹੜੀ ਗੱਲੋਂ ਸ਼ੁਰੂ ਹੋਈ ਸੀ, ਇਸ ਦੇ ਅਸਲੀ ਕਾਰਨਾਂ ਤੇ ਆਪਾਂ ਤਿੰਨ ਵੀਡੀਓ ਪਹਿਲਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਆ। ਤੇ ਹੁਣ ਇਹ ਜੰਗ ਲੜਨ ਵਾਸਤੇ ਅੰਗਰੇਜ਼ਾਂ ਨੇ ਮੂਹਰਿਓਂ ਕੀ ਤਿਆਰੀ ਕੀਤੀ ਤੇ ਇਹਨਾਂ ਹਾਲਾਤਾਂ ਦੇ ਸਿੱਟੇ ਕੀ ਨਿਕਲੇ, ਇਹ ਸਾਰਾ ਕੁਝ ਸੁਣਨ ਵਾਸਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਇਸ ਵੀਡੀਓ ਨੂੰ। ਫਰੀਦਕੋਟ, ਅੰਬਾਲਾ ਤੇ ਮਾਲਵੇ ਦੇ ਹੋਰ ਬਹੁਤ ਸਾਰੇ ਇਲਾਕੇ ਜਿੱਤ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਵਾਪਸ ਅੰਮ੍ਰਿਤਸਰ ਪਹੁੰਚਿਆ ਤਾਂ ਦਿੱਲੀਓਂ ਅੰਗਰੇਜ਼ਾਂ ਦੇ ਭੇਜੇ ਹੋਏ ਦੂਤ ਸ਼ੇਰੇ ਪੰਜਾਬ ਦੇ ਮਗਰ ਹੀ ਅੰਮ੍ਰਿਤਸਰ ਪਹੁੰਚ ਗਏ ਤੇ ਬੜੀ ਬੇਰੁਖੀ ਜਿਹੀ ਦੇ ਨਾਲ ਭਾਰਤ ਦੇ ਗਵਰਨਰ ਜਨਰਲ ਦਾ ਇੱਕ ਭੇਜਿਆ ਹੋਇਆ ਪੱਤਰ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪ ਦਿੱਤਾ। ਜਦੋਂ ਸਜੇ ਹੋਏ ਦਰਬਾਰ ਵਿੱਚ ਇਹ ਪੱਤਰ ਪੜ੍ਹ ਕੇ ਸੁਣਾਇਆ ਗਿਆ ਤਾਂ ਸ਼ੇਰੇ ਪੰਜਾਬ ਸੁਣ ਕੇ ਗੁੱਸੇ ਦੇ ਨਾਲ ਕੰਬਣ ਲੱਗ ਪਿਆ ਸੀ, ਕਿਉਂਕਿ ਗਵਰਨਰ ਜਨਰਲ ਨੇ ਇਸ ਪੱਤਰ ਦੇ ਵਿੱਚ ਸਖਤ ਸ਼ਬਦਾਵਲੀ ਲਿਖਦੇ ਹੋਏ ਮਹਾਰਾਜਾ ਰਣਜੀਤ ਸਿੰਘ ਨੂੰ ਜਾਣੂ ਕਰਵਾਇਆ ਸੀ ਕਿ ਜਮਨਾ ਤੋਂ ਲੈ ਕੇ ਸਤਲੁਜ ਤੱਕ ਦਾ ਸਾਰਾ ਮਾਲਵਾ ਦੇਸ਼ ਅਤੇ ਇੱਥੋਂ ਦੇ ਸਾਰੇ ਰਾਜੇ ਬ੍ਰਿਟਿਸ਼ ਸਰਕਾਰ ਦੀ ਸੁਰੱਖਿਆ ਅਧੀਨ ਹਨ ਤੇ ਅੱਗੇ ਤੋਂ ਵੀ ਬ੍ਰਿਟਿਸ਼ ਗਵਰਨਮੈਂਟ ਦੇ ਅਧੀਨ ਹੀ ਰਹਿਣਗੇ ਤੇ ਕੋਈ ਰਾਜਾ, ਮਹਾਰਾਜਾ ਜਾਂ ਕੋਈ ਹੋਰ ਤਾਕਤ ਮਾਲਵੇ ਤੇ ਹਮਲਾ ਕਰਕੇ ਜੇ ਇਹਨਾਂ ਰਾਜਿਆਂ ਨੂੰ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕਰੇਗੀ ਤਾਂ ਬ੍ਰਿਟਿਸ਼ ਗਵਰਨਮੈਂਟ ਇਸ ਨੂੰ ਕਦੇ ਮਨਜ਼ੂਰ ਨਹੀਂ ਕਰੇਗੀ, ਕਿਉਂਕਿ ਹੁਣ ਇਹਨਾਂ ਰਾਜਿਆਂ ਦੀ ਸੁਰੱਖਿਆ ਕਰਨੀ ਬ੍ਰਿਟਿਸ਼ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਕਿਉਂਕਿ ਮਾਲਵਾ ਦੇਸ਼ ਦੇ ਸਾਰੇ ਸਿੱਖ ਰਾਜਿਆਂ, ਰਜਵਾੜਿਆਂ, ਨਵਾਬਾਂ, ਸਰਦਾਰਾਂ ਨੇ ਪੱਤਰ ਲਿਖ ਕੇ ਅੰਗਰੇਜ਼ਾਂ ਦੇ ਕੋਲੋਂ ਸੁਰੱਖਿਆ ਮੰਗੀ ਸੀ। ਅੱਗੇ ਲਿਖਿਆ ਸੀ ਕਿ ਰਣਜੀਤ ਸਿੰਘ ਨੇ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਮਾਲਵੇ ਦੇ ਖੇਤਰ ਵਿੱਚ ਬਿਨਾਂ ਪੁੱਛੇ ਕਦਮ ਰੱਖ ਕੇ ਦਖਲਅੰਦਾਜ਼ੀ ਕੀਤੀ ਹੈ ਤੇ ਵਿਗੜ ਚੁੱਕੀ ਸਥਿਤੀ ਨੂੰ ਸੰਭਾਲਣ ਵਾਸਤੇ ਮਾਲਵੇ ਦੇ ਵਿੱਚੋਂ ਰਣਜੀਤ ਸਿੰਘ ਨੂੰ ਆਪਣੀਆਂ ਫੌਜਾਂ ਤੁਰੰਤ ਵਾਪਸ ਬੁਲਾਉਣੀਆਂ ਪੈਣਗੀਆਂ ਅਤੇ ਅੰਬਾਲਾ, ਫਰੀਦਕੋਟ ਜਾਂ ਹੋਰ ਵੀ ਜਿੰਨੇ ਇਲਾਕੇ ਉਸ ਨੇ ਜਿੱਤੇ ਹਨ, ਉਹ ਸਾਰੇ ਉਸ ਨੂੰ ਜਲਦੀ ਦੇ ਨਾਲ ਖਾਲੀ ਕਰਨੇ ਪੈਣਗੇ।
ਤੇ ਅੱਗੇ ਵਾਸਤੇ ਮਹਾਰਾਜਾ ਸਾਹਿਬ ਨੂੰ ਇਹ ਯਾਦ ਰਵੇ ਕਿ ਉਸ ਦੇ ਸਿੱਖ ਰਾਜ ਦੀ ਪੂਰਬੀ ਹੱਦ ਸਤਲੁਜ ਦਰਿਆ ਹੈ। ਸਤਲੁਜ ਦਰਿਆ ਨੂੰ ਪਾਰ ਕਰਨ ਤੋਂ ਪਹਿਲਾਂ ਕਈ ਵਾਰ ਸੋਚ ਲੈਣ ਵਿੱਚ ਦੋਨਾਂ ਧਿਰਾਂ ਦੀ ਭਲਾਈ ਹੋਵੇਗੀ। ਸਾਰਾ ਪੱਤਰ ਸੁਣ ਕੇ ਦਹਾੜ ਉੱਠਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਕੌਣ ਹੁੰਦੇ ਨੇ ਅੰਗਰੇਜ਼ ਸਾਡੇ ਸਿੱਖਾਂ ਦੇ ਵਿਚਕਾਰ ਦਖਲ ਦੇਣ ਵਾਲੇ? ਪਰ ਬਹੁਤ ਦੇਰ ਹੋ ਚੁੱਕੀ ਸੀ, ਤੀਰ ਕਮਾਨੋਂ ਤੇ ਸ਼ਬਦ ਕਲਮ ਦੇ ਵਿੱਚੋਂ ਨਿਕਲ ਚੁੱਕੇ ਸਨ। ਤੇ ਅੰਗਰੇਜ਼ਾਂ ਦਾ ਜਿਹੜਾ ਵਫਦ ਇਹ ਦਿੱਲੀਓਂ ਗਵਰਨਰ ਦੀ ਚਿੱਠੀ ਲੈ ਕੇ ਆਇਆ ਸੀ, ਉਹ ਵੀ ਹਲੇ ਮੁੜਿਆ ਨਹੀਂ ਸੀ, ਕਿਉਂਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਲਿਖਤੀ ਜਵਾਬ ਲੈ ਕੇ ਆਪਣੇ ਨਾਲ ਦਿੱਲੀ ਲੈ ਕੇ ਜਾਣਾ ਸੀ। ਹੁਣ ਕੀ ਕਰੇ ਰਣਜੀਤ ਸਿੰਘ? ਜਾਂ ਤਾਂ ਸੱਤ ਵਚਨ ਕਹਿ ਕੇ ਅੰਗਰੇਜ਼ਾਂ ਦੀ ਗੁਲਾਮੀ ਪ੍ਰਵਾਨ ਕਰ ਲਵੇ ਤੇ ਜਾਂ ਫਿਰ ਸਿੱਖਾਂ ਦਾ ਰਾਜਾ ਦੁਨੀਆ ਦੀ ਸਭ ਤੋਂ ਤਾਕਤਵਰ ਫੌਜ ਦੇ ਨਾਲ ਟੱਕਰ ਲਾਉਣ ਵਾਸਤੇ ਤਿਆਰ ਹੋ ਜਾਵੇ। ਅਸਲ ਵਿੱਚ ਇਹ ਦੋਵੇਂ ਗੱਲਾਂ ਹੀ ਔਖੀਆਂ ਸਨ, ਪਰ ਫਿਰ ਵੀ ਰਣਜੀਤ ਸਿੰਘ ਗੁਲਾਮੀ ਮਨਜ਼ੂਰ ਨਹੀਂ ਕਰ ਸਕਦਾ ਸੀ। ਹਾਂ, ਉਹ ਮਰ ਜ਼ਰੂਰ ਸਕਦਾ ਸੀ। ਇਹ ਗੱਲ ਸੱਚ ਹੈ ਕਿ ਲੜਾਈ ਵਾਸਤੇ ਅੰਗਰੇਜ਼ਾਂ ਦੇ ਮੁਕਾਬਲੇ ਤੇ ਮਹਾਰਾਜਾ ਰਣਜੀਤ ਸਿੰਘ ਕੋਲੇ ਫੌਜ ਬਹੁਤ ਥੋੜੀ ਸੀ, ਹਥਿਆਰ ਵੀ ਬੜੇ ਸੀਮਤ ਸਨ, ਪਰ ਸ਼ੇਰੇ ਪੰਜਾਬ ਦੇ ਅੰਦਰਲੀ ਅਣਖ ਉਹਨੂੰ ਜੂਝਣ ਵਾਸਤੇ ਤਿਆਰ ਕਰ ਰਹੀ ਸੀ। ਅਠਾਰਾਂ ਸੌ ਅੱਠ ਈਸਵੀ ਦੇ ਦਸੰਬਰ ਮਹੀਨੇ ਦੇ ਆਖਰੀ ਤਿੰਨ ਹਫ਼ਤਿਆਂ ਵਿੱਚ ਰਣਜੀਤ ਸਿੰਘ ਜਿੰਨਾ ਬੇਚੈਨ ਰਿਹਾ, ਇੰਨੀ ਬੇਚੈਨੀ ਉਹਨੂੰ ਸਾਰੀ ਉਮਰ ਕਦੇ ਨਹੀਂ ਹੋਈ। ਉਸ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਸੀ ਤੇ ਗੁੱਸੇ ਵਿੱਚ ਉਹਦਾ ਚਿਹਰਾ ਹਰ ਵੇਲੇ ਲਾਲ ਸੁਰਖ ਹੋਇਆ ਰਹਿੰਦਾ। ਆਪਣਾ ਗੁੱਸਾ ਕਾਬੂ ਕਰਨ ਦੇ ਲਈ ਸ਼ੇਰੇ ਪੰਜਾਬ ਪਲਾਕੀ ਮਾਰ ਕੇ ਘੋੜੇ ਤੇ ਬੈਠ ਜਾਂਦਾ ਤੇ ਕਈ ਕਈ ਘੰਟੇ ਉਸ ਘੋੜੇ ਨੂੰ ਲਗਾਤਾਰ ਦੌੜਾਉਂਦਾ ਰਹਿੰਦਾ। ਪਰ ਜੋ ਵੀ ਸੀ, ਅਖੀਰ ਨੂੰ ਇੱਕ ਫੈਸਲਾ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਲੈਣਾ ਹੀ ਪੈਣਾ ਸੀ। ਅਖੀਰ ਸ਼ੇਰੇ ਪੰਜਾਬ ਨੇ ਇੱਕ ਹੰਗਾਮੀ ਮੀਟਿੰਗ ਬੁਲਾਈ, ਜਿਸ ਵਿੱਚ ਆਪਣੇ ਸਾਰੇ ਜੰਗੀ ਜਰਨੈਲ ਤੇ ਸਾਰੇ ਸਰਦਾਰਾਂ ਨੂੰ ਬੁਲਾਇਆ ਤੇ ਸਾਰਿਆਂ ਦੇ ਕੋਲੋਂ ਰਾਏ ਮੰਗੀ ਕਿ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਸ਼ੇਰੇ ਪੰਜਾਬ ਦੇ ਸਭ ਤੋਂ ਨੇੜਲੇ ਮਿੱਤਰ ਫਤਿਹ ਸਿੰਘ ਆਹਲੂਵਾਲੀਏ ਨੇ ਖੜਾ ਹੋ ਕੇ ਸਾਰਿਆਂ ਤੋਂ ਪਹਿਲਾਂ ਰਾਏ ਦਿੱਤੀ ਕਿ ਅੰਗਰੇਜ਼ਾਂ ਨਾਲ ਲੜਨ ਦੀ ਬਜਾਏ ਆਪਾਂ ਨੂੰ ਉਹਨਾਂ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਸ ਵੇਲੇ ਅੰਗਰੇਜ਼ ਸੰਸਾਰ ਦੀ ਸਭ ਤੋਂ ਵੱਡੀ ਸ਼ਕਤੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸਦਾ ਕੌਰ ਨੇ ਵੀ ਇਹੋ ਰਾਏ ਦਿੱਤੀ ਕਿ ਅੰਗਰੇਜ਼ਾਂ ਨਾਲ ਲੜਨ ਵਿੱਚ ਕੋਈ ਭਲਾਈ ਨਹੀਂ ਹੋ ਸਕਦੀ। ਪਰ ਸ਼ੇਰੇ ਪੰਜਾਬ ਦੇ ਜੰਗੀ ਜਰਨੈਲ ਮੋਹਕਮ ਚੰਦ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਇੱਕ ਸੁਰ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ ਕਿ ਖਾਲਸਾ ਕਿਸੇ ਦੀ ਗੁਲਾਮੀ ਪ੍ਰਵਾਨ ਨਹੀਂ ਕਰ ਸਕਦਾ, ਮੈਦਾਨੇ ਜੰਗ ਦੇ ਵਿੱਚ ਲੜਦਾ ਹੋਇਆ ਸ਼ਹੀਦ ਜ਼ਰੂਰ ਹੋ ਸਕਦਾ ਹੈ। ਅਸਲ ਵਿੱਚ ਰਣਜੀਤ ਸਿੰਘ ਨੂੰ ਖੁਦ ਵੀ ਪਤਾ ਸੀ ਕਿ ਮਾਲਵੇ ਦੇ ਜਿਨ੍ਹਾਂ ਰਾਜਿਆਂ ਦੇ ਉਹ ਸਮਝੌਤੇ ਕਰਾਉਣ ਜਾਂਦਾ ਰਿਹਾ, ਜਿਨ੍ਹਾਂ ਨਾਲ ਪੱਗਾਂ ਵਟਾਈਆਂ ਸੀ, ਉਹ ਰਾਜੇ ਪਹਿਲਾਂ ਹੀ ਰਣਜੀਤ ਸਿੰਘ ਦੀ ਪਿੱਠ ਵਿੱਚ ਛੁਰਾ ਮਾਰ ਕੇ ਅੰਗਰੇਜ਼ਾਂ ਦੇ ਮਗਰ ਜਾ ਕੇ ਖੜ ਗਏ ਸੀ।
ਤੇ ਬਾਕੀ ਜਿੱਤੇ ਹੋਏ ਇਲਾਕੇ ਮੁਲਤਾਨ, ਕਸੂਰ, ਝੰਗ, ਸਿਆਲ, ਇੱਥੋਂ ਦੇ ਹਾਕਮ ਸ਼ੇਰੇ ਪੰਜਾਬ ਦੇ ਅਧੀਨ ਤਾਂ ਜ਼ਰੂਰ ਸਨ, ਪਰ ਜਦੋਂ ਵੀ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਨਾਲ ਜੰਗ ਹੋਏਗੀ, ਇਹ ਮੁਸਲਮਾਨ ਹਾਕਮ ਸ਼ੇਰੇ ਪੰਜਾਬ ਨੂੰ ਕਿਸੇ ਵੇਲੇ ਵੀ ਧੋਖਾ ਦੇ ਸਕਦੇ ਸੀ। ਸਿੱਖ ਰਾਜ ਤੇ ਬੜਾ ਸੰਕਟਮਈ ਸਮਾਂ ਚੱਲ ਰਿਹਾ ਸੀ। ਅਖੀਰ ਸ਼ੇਰੇ ਪੰਜਾਬ ਨੇ ਭਰੇ ਦਰਬਾਰ ਵਿੱਚ ਦ੍ਰਿੜਤਾ ਨਾਲ ਫੈਸਲਾ ਲਿਆ ਕਿ ਹੱਥ ਤੇ ਹੱਥ ਰੱਖ ਕੇ ਬੈਠਣ ਨਾਲੋਂ ਸਾਨੂੰ ਜੰਗ ਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਤੇ ਨਾਲੇ ਸਾਨੂੰ ਇਹ ਪਤਾ ਲੱਗ ਜਾਵੇਗਾ ਕਿ ਕਿਹੜਾ ਸਿੱਖ ਸਰਦਾਰ ਸਾਡੇ ਨਾਲ ਖੜਦਾ ਹੈ ਤੇ ਕੌਣ ਅੰਗਰੇਜ਼ਾਂ ਦੇ ਨਾਲ ਖੜਦਾ ਹੈ। ਸ਼ੇਰੇ ਪੰਜਾਬ ਨੇ ਸਖਤ ਹਦਾਇਤ ਦਿੱਤੀ ਦੀਵਾਨ ਮੋਹਕਮ ਚੰਦ ਨੂੰ ਕਿ ਗੋਬਿੰਦਗੜ੍ਹ ਵਾਲਾ ਕਿਲ੍ਹਾ ਅਤੇ ਲਾਹੌਰ ਵਾਲਾ ਮੇਨ ਕਿਲ੍ਹਾ ਜੰਗੀ ਤਿਆਰੀਆਂ ਲਈ ਤਿਆਰ ਬਰ ਤਿਆਰ ਰੱਖੋ ਅਤੇ ਦੂਰ ਦਰਾਜ ਇਲਾਕਿਆਂ ਵਿੱਚ ਖਿੰਡੀਆਂ ਹੋਈਆਂ ਸਿੱਖ ਫੌਜਾਂ ਨੂੰ ਛੇਤੀ ਤੋਂ ਛੇਤੀ ਫਿਲੌਰ ਵਿੱਚ ਇਕੱਠੀਆਂ ਕਰੋ। ਸਾਰੇ ਸਿੱਖ ਰਾਜ ਵਿੱਚ ਜੰਗ ਦਾ ਬਿਗਲ ਵੱਜ ਚੁੱਕਿਆ ਸੀ ਤੇ ਸਿੱਖ ਰਾਜ ਦੇ ਦੂਰ ਦਰਾਜ ਦੇ ਇਲਾਕਿਆਂ ਵਿੱਚ ਖਿੰਡੀਆਂ ਹੋਈਆਂ ਸਿੱਖ ਫੌਜਾਂ ਸਿੱਧੀਆਂ ਫਿਲੌਰ ਨੂੰ ਰਵਾਨਾ ਹੋ ਗਈਆਂ ਸੀ ਤੇ ਸਿੱਖ ਰਾਜ ਦਾ ਥੰਮ੍ਹ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਆਪਣੇ ਅਕਾਲੀ ਜੱਥਿਆਂ ਦੇ ਨਾਲ ਸਿੱਧਾ ਫਿਲੌਰ ਵੱਲ ਨੂੰ ਕੂਚ ਕਰ ਚੁੱਕਿਆ ਸੀ। ਬਾਕੀ ਮਹਾਰਾਜਾ ਰਣਜੀਤ ਸਿੰਘ ਦੇ ਮਾਤਹਿਤ ਛੋਟੇ ਵੱਡੇ ਜਗੀਰਦਾਰ ਵੀ ਆਪੋ ਆਪਣੀਆਂ ਫੌਜਾਂ ਲੈ ਕੇ ਮਦਦ ਕਰਨ ਵਾਸਤੇ ਪਹੁੰਚ ਰਹੇ ਸੀ ਤੇ ਮੋਹਕਮ ਚੰਦ ਜੀ ਨੇ ਜਨਤਕ ਅਪੀਲਾਂ ਬਹੁਤ ਕੀਤੀਆਂ ਕਿ ਖਾਲਸਾ ਰਾਜ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਜੰਗ ਦੀ ਤਿਆਰੀ ਕਰਨੀ ਚਾਹੀਦੀ ਹੈ ਤੇ ਜੋਸ਼ ਭਰੀਆਂ ਅਪੀਲਾਂ ਸੁਣ ਕੇ ਸਿੱਖ ਰਾਜ ਨੂੰ ਬਚਾਉਣ ਵਾਸਤੇ ਥੋੜ੍ਹੇ ਸਮੇਂ ਵਿੱਚ ਹੀ ਇੱਕ ਲੱਖ ਨੌਜਵਾਨ ਫਿਲੌਰ ਵਿੱਚ ਇਕੱਠੇ ਹੋ ਗਏ ਸੀ। ਤੇ ਹੁਣ ਇੱਧਰ ਮਾਲਵੇ ਵਾਲੇ ਪਾਸੇ ਦੀ ਸਥਿਤੀ ਵੀ ਦੇਖੋ। ਮਾਲਵੇ 'ਚੋਂ ਸਰਦਾਰ ਜੋਧ ਸਿੰਘ ਕਲਸੀਆਂ ਵਰਗੇ ਸਰਦਾਰ ਆਪਣੀਆਂ ਫੌਜਾਂ ਲੈ ਕੇ ਸਤਲੁਜ ਦਰਿਆ ਪਾਰ ਕਰਕੇ ਫਿਲੌਰ ਪਹੁੰਚ ਗਏ ਤੇ ਜਦੋਂ ਮਾਲਵੇ ਦੇ ਪਿੰਡਾਂ ਵਿੱਚ ਜੰਗ ਦੀ ਖਬਰ ਪਹੁੰਚੀ ਤਾਂ ਪਿੰਡਾਂ 'ਚੋਂ ਹਜ਼ਾਰਾਂ ਹੀ ਮਲਵਈ ਨੌਜਵਾਨ ਆਪਣੇ ਹੱਥਾਂ 'ਚ ਡਾਂਗਾਂ, ਸੋਟੇ, ਗੰਡਾਸੇ ਜਾਂ ਹੋਰ ਛੋਟੇ ਵੱਡੇ ਹਥਿਆਰ ਲੈ ਕੇ ਦਿਨ ਰਾਤ ਕਿਸ਼ਤੀਆਂ ਵਿੱਚ ਦੀ ਸਤਲੁਜ ਦਰਿਆ ਪਾਰ ਕਰਕੇ ਫਿਲੌਰ ਪਹੁੰਚ ਰਹੇ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਕਰਨ ਵਾਸਤੇ, ਤੇ ਹੋਰ ਖਾਣ ਪੀਣ ਵਾਲੀਆਂ ਵਸਤਾਂ ਵੀ ਗੱਡਿਆਂ ਤੇ ਲੱਦ ਕੇ ਮਾਲਵੇ ਦੇ ਲੋਕਾਂ ਨੇ ਫਿਲੌਰ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਸਥਿਤੀ ਸਮਝ ਕੇ ਦੇਖੋ, ਮਾਲਵੇ ਦੇ ਲੋਕ ਸ਼ੇਰੇ ਪੰਜਾਬ ਨੂੰ ਪਿਆਰ ਕਰਦੇ ਸੀ, ਪਰ ਮਾਲਵੇ ਦੇ ਰਾਜੇ ਸ਼ੇਰੇ ਪੰਜਾਬ ਦੀ ਚੜ੍ਹਤ ਤੋਂ ਮੱਚਦੇ ਸੀ, ਉਹ ਨਫ਼ਰਤ ਕਰਦੇ ਸੀ। ਆਓ ਹੁਣ ਅੰਗਰੇਜ਼ਾਂ ਵਾਲਾ ਪਾਸਾ ਵੀ ਦੇਖ ਲੈਂਦੇ ਹਾਂ। ਜੰਗ ਦੀ ਤਿਆਰੀ ਨੂੰ ਦੇਖਦੇ ਹੋਏ ਹਿੰਦੁਸਤਾਨ ਦੇ ਗਵਰਨਰ ਜਨਰਲ ਨੇ ਅੰਗਰੇਜ਼ ਆਕਟਰਲੋਨੀ ਨੂੰ ਹੁਕਮ ਦਿੱਤਾ ਤੇ ਉਹ ਤਿੰਨ ਹਜ਼ਾਰ ਘੋੜਸਵਾਰਾਂ ਦੇ ਨਾਲ ਲੁਧਿਆਣੇ ਪਹੁੰਚ ਗਿਆ ਤੇ ਮੇਜਰ ਜਨਰਲ ਸੇਂਟ ਲੇਜ਼ਰ ਆਪਣੀ ਵੱਡੀ ਬ੍ਰਿਟਿਸ਼ ਆਰਮੀ ਲੈ ਕੇ ਰਵਾੜੀ ਤੋਂ ਲੁਧਿਆਣੇ ਅੱਪੜ ਗਿਆ। ਬਾਕੀ ਮੇਰਠ, ਸਹਾਰਨਪੁਰ ਤੇ ਹਿੰਦੁਸਤਾਨ ਦੇ ਹੋਰ ਇਲਾਕਿਆਂ ਵਿੱਚੋਂ ਵੀ ਵੱਡੇ ਵੱਡੇ ਅੰਗਰੇਜ਼ ਕਮਾਂਡਰ ਤੇ ਹਿੰਦੁਸਤਾਨੀ ਸਿਪਾਹੀ ਮਹਾਰਾਜਾ ਰਣਜੀਤ ਸਿੰਘ ਨਾਲ ਲੜਨ ਵਾਸਤੇ ਲੁਧਿਆਣੇ ਵਿੱਚ ਇਕੱਠੇ ਹੋਣ ਲੱਗ ਪਏ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਾਮਾ ਭਾਗ ਸਿੰਘ ਜੀਂਦ ਵਾਲੇ ਨੇ ਆਪਣਾ ਲੁਧਿਆਣੇ ਵਾਲਾ ਕਿਲ੍ਹਾ ਅੰਗਰੇਜ਼ਾਂ ਦੇ ਹਵਾਲੇ ਕਰ ਦਿੱਤਾ ਤੇ ਮਾਲਵੇ ਦੇ ਬਾਕੀ ਰਾਜਿਆਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਜੰਗ ਦੇ ਵਿੱਚ ਜੇ ਹੋਰ ਵੀ ਅੰਗਰੇਜ਼ਾਂ ਨੂੰ ਕੋਈ ਲੋੜ ਪਈ ਤਾਂ ਅਸੀਂ ਉਹਨਾਂ ਦਾ ਹਰ ਹਾਲਤ ਵਿੱਚ ਸਾਥ ਦੇਵਾਂਗੇ। ਸਤਲੁਜ ਦਰਿਆ ਦੇ ਫਿਲੌਰ ਵਾਲੇ ਪੱਤਣ ਤੇ ਦੋਹੀਂ ਪਾਸੀਂ ਤਕੜੀਆਂ ਫੌਜਾਂ ਅਗਲੇ ਹੁਕਮ ਦੀ ਉਡੀਕ ਵਿੱਚ ਤਿਆਰ ਬਰ ਤਿਆਰ ਖੜੀਆਂ ਸਨ। ਮਾਲਵੇ ਦੇ ਰਾਜੇ ਅੰਗਰੇਜ਼ਾਂ ਦੀ ਫੌਜ ਵਾਸਤੇ ਰਾਸ਼ਨ ਪਾਣੀ ਦਿਨ ਰਾਤ ਪਹੁੰਚਾ ਰਹੇ ਸਨ ਤੇ ਮਾਲਵੇ ਦੇ ਅਣਖੀ ਲੋਕ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਕਰਨ ਵਾਸਤੇ ਦਿਨ ਰਾਤ ਕਿਸ਼ਤੀਆਂ ਭਰ ਭਰ ਕੇ ਸਤਲੁਜ ਦਰਿਆ ਪਾਰ ਕਰਕੇ ਸ਼ਹੀਦ ਹੋਣ ਵਾਸਤੇ ਫਿਲੌਰ ਪਹੁੰਚ ਰਹੇ ਸਨ। ਜੰਗ ਕਿਸੇ ਵੀ ਸਮੇਂ ਸ਼ੁਰੂ ਹੋ ਸਕਦੀ ਹੈ, ਪਰ ਇਸ ਵੀਡੀਓ ਦੇ ਵਿੱਚ ਇੰਨਾ ਹੀ ਪ੍ਰਵਾਨ ਕਰਿਓ। ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।